ਹੋ ਤਿੱਤਰ ਬਟੇਰੇ ਚਿੱਟੇ ਨੀਲੇ ਮੋਰ ਆਉਣਗੇ, ਦਰਾਂ ਉੱਤੇ ਆ ਕੇ ਸਾਡੇ ਅਲਖ ਜਗਾਉਣਗੇ। ਤਿੱਤਰ ਬਟੇਰੇ ਚਿੱਟੇ ਨੀਲੇ ਮੋਰ ਆਉਣਗੇ, ਦਰਾਂ ਉੱਤੇ ਆ ਕੇ ਸਾਡੇ ਅਲਖ ਜਗਾਉਣਗੇ। ਹੋ ਦੂਣੇ ਚੌਣੇ ਨਿਉ ਕੇ ਪੈਰੀਂ ਹੱਥ ਲਾਉਣਗੇ, ਵੱਡੇ ਵੱਡੇ ਸਾਨੂੰ ਸੁਪਨੇ ਦਿਖਾਉਣਗੇ। ਹੋ ਦੂਣੇ ਚੌਣੇ ਨਿਉ ਕੇ ਪੈਰੀਂ ਹੱਥ ਲਾਉਣਗੇ, ਵੱਡੇ ਵੱਡੇ ਸਾਨੂੰ ਸੁਪਨੇ ਦਿਖਾਉਣਗੇ। ਹੁਣ ਸਾਡਿਆਂ ਜਵਾਕਾਂ ਤਾਈਂ ਡੀਸੀ ਲਾਉਣਗੇ, ਦਾਰੂ ਪਿਆਲੇ ਡੋਡੇ ਭੁੱਕੀਆਂ ਖਵਾਉਣਗੇ। ਹੁਣ ਸਾਡਿਆਂ ਜਵਾਕਾਂ ਤਾਈਂ ਡੀਸੀ ਲਾਉਣਗੇ, ਦਾਰੂ ਪਿਆਲੇ ਡੋਡੇ ਭੁੱਕੀਆਂ ਖਵਾਉਣਗੇ। ਗੱਲਾਂ ਗੱਲਾਂ ਵਿੱਚ ਥੱਲੇ ਅਸਮਾਨ ਲਾਉਣਗੇ, ਗੁਰੂ ਪੀਰ ਦੇਵੀ ਦੇਵਤੇ ਵੀ ਧਿਆਉਣਗੇ। ਗੱਲਾਂ ਗੱਲਾਂ ਵਿੱਚ ਥੱਲੇ ਅਸਮਾਨ ਲਾਉਣਗੇ, ਗੁਰੂ ਪੀਰ ਦੇਵੀ ਦੇਵਤੇ ਵੀ ਧਿਆਉਣਗੇ। ਇੱਕ ਦੂਜੇ ਉੱਤੇ ਹੁਣ ਉਂਗਲਾਂ ਉਠਾਉਣਗੇ, ਜਿੱਤ ਕੇ ਇਹ ਵੋਟਾਂ ਜੱਫੀਆਂ ਵੀ ਪਾਉਣਗੇ। ਇੱਕ ਦੂਜੇ ਉੱਤੇ ਹੁਣ ਉਂਗਲਾਂ ਉਠਾਉਣਗੇ, ਜਿੱਤ ਕੇ ਇਹ ਵੋਟਾਂ ਜੱਫੀਆਂ ਵੀ ਪਾਉਣਗੇ। ਆਪ ਹੀ ਫੜਾ ਕੇ ਥਾਣੇ ਆਪ ਹੀ ਛਡਾਉਣਗੇ, ਆਪਾਂ ਹੱਕ ਜਦੋਂ ਮੰਗੇ ਡਾਂਗਾਂ ਵੀ ਵਰਾਉਣਗੇ। ਆਪ ਹੀ ਫੜਾ ਕੇ ਥਾਣੇ ਆਪ ਹੀ ਛਡਾਉਣਗੇ, ਆਪਾਂ ਹੱਕ ਜਦੋਂ ਮੰਗੇ ਡਾਂਗਾਂ ਵੀ ਵਰਾਉਣਗੇ। ਖਾ ਲੋਕਾਂ ਦੀ ਕਮਾਈ ਕਾਰਾਂ ਕੋਠੀਆਂ ਬਣਾਉਣਗੇ, ਚੰਮ ਦੀਆਂ ਕੁਰਸੀ ਤੇ ਬੈਠ ਕੇ ਚਲਾਉਣਗੇ। ਖਾ ਲੋਕਾਂ ਦੀ ਕਮਾਈ ਕਾਰਾਂ ਕੋਠੀਆਂ ਬਣਾਉਣਗੇ, ਚੰਮ ਦੀਆਂ ਕੁਰਸੀ ਤੇ ਬੈਠ ਕੇ ਚਲਾਉਣਗੇ। ਜਿੱਤ ਕੇ ਉਡਾਰੀ ਮਾਨਾਂ ਦੂਰ ਲਾਉਣਗੇ, ਕੁੱਤਿਆਂ ਨਾਲ ਚੋਰ ਯਾਰੀ ਫੇਰ ਪਾਉਣਗੇ। ਜਿੱਤ ਕੇ ਉਡਾਰੀ ਮਾਨਾਂ ਦੂਰ ਲਾਉਣਗੇ, ਕੁੱਤਿਆਂ ਨਾਲ ਚੋਰ ਯਾਰੀ ਫੇਰ ਪਾਉਣਗੇ। ਹੋ ਕੁੱਤਿਆਂ ਨਾਲ ਚੋਰ ਯਾਰੀ ਫੇਰ ਪਾਉਣਗੇ।